ਸਾਡੇ ਦੁਨੀਆ ਦੇ ਵਿੱਚ ਇੱਕ ਕੋਨਾ ਇਹੋ ਜਿਹਾ ਵੀ ਆ ਜਿੱਥੇ ਇਸ ਵੇਲੇ ਬੇਹੱਦ ਡਰਾਉਣੀਆਂ ਤਸਵੀਰਾਂ ਨੇ, ਭੁੱਖਮਰੀ ਹੈ।
ਹਮਾਸ ਦੇ ਹਮਲੇ ਤੋਂ ਬਾਅਦ ਹਮਾਸ ਦਾ ਵੀ ਇੱਕ ਬਹੁਤ ਵੱਡਾ ਹਊਆ ਖੜ੍ਹਾ ਕਰਕੇ ਪੂਰਾ ਮੁਲਕ ਢਾਹ ਦਿੱਤਾ। ਪੂਰਾ ਗਾਜ਼ਾ ਤਬਾਹ ਕਰਤਾ। 70,000 ਤੋਂ ਵੱਧ ਅਨਆਫੀਸ਼ੀਅਲ ਲਿਆ ਜਿਹੜਾ, 70,000 ਤੋਂ ਵੱਧ ਲੋਕ ਜਿਹੜੇ ਨੇ ਉਹ ਬੰਬਾਰਮੈਂਟ ਦੇ ਵਿੱਚ ਮਾਰੇ ਗਏ ਨੇ। 40% ਉਹਦੇ ਵਿੱਚ ਬੱਚੇ ਨੇ, ਛੋਟੇ ਛੋਟੇ ਬੱਚੇ ਨੇ।
ਵੱਡੀ ਗੱਲ ਇਹ ਹੈ ਕਿ ਭੁੱਖ ਨਾਲ ਮਰ ਰਹੇ ਨੇ।
ਹੁਣ ਜਿਹੜੀ ਹਾਲਾਤ ਇਹ ਹੋ ਗਈ ਆ ਵੀ ਕਿਸੇ ਵੀ ਮੁਲਕ ਨੂੰ ਉੱਥੇ ਰਾਹਤ ਸਮੱਗਰੀ ਜਿਹੜੀ ਆ ਭੇਜਣ ਦੀ ਇਜਾਜ਼ਤ ਨਹੀਂ ਆ, ਜਿਹਦੇ ਤੋਂ ਅੱਧੀ ਦੁਨੀਆ ਬੌਖਲਾਈ ਹੋਈ ਆ ਕਿ ਇਹ ਕਰ ਕੀ ਰਹੇ ਨੇ ਇਜ਼ਰਾਈਲ ਵਾਲੇ, ਵੀ 21ਵੀਂ ਸਦੀ ਦੇ ਵਿੱਚ ਜਾ ਕੇ ਵੀ ਤੁਸੀਂ ਕਿਸੇ ਨੂੰ ਭੁੱਖ ਨਾਲ ਕਿਵੇਂ ਮਾਰ ਸਕਦੇ?
ਬਿਲਕੁਲ।
ਤੇ ਇਜ਼ਰਾਈਲ ਇਹੀ ਕਰ ਰਿਹਾ, ਜਿਹਨੂੰ ਸਹੀ ਸ਼ਬਦਾਂ 'ਚ ਕਹਿਣਾ ਹੋਵੇ ਵੀ ਇਜ਼ਰਾਈਲ ਨਸਲਕੁਸ਼ੀ ਕਰ ਰਿਹਾ ਹੈ ਫਲਸਤੀਨੀਆਂ ਦੀ। 6 ਲੱਖ ਬੱਚੇ ਭੁੱਖ ਨਾਲ ਇਸ ਵੇਲੇ ਉੱਥੇ ਮਰ ਰਹੇ ਨੇ।
ਪਿੰਜਰ ਬਣ ਚੁੱਕੇ ਨੇ।